ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ। ਤੇ ਅੱਜ ਲੈ ਕੇ ਆਏ ਆ ਜੀ ਤੁਹਾਡੇ ਵਾਸਤੇ ਇੱਕ ਨਵੀਂ ਰੈਸਪੀ। ਸਾਡੇ ਵਾਸਤੇ ਤੇ ਨਵੀਂ ਆ, ਹੁਣ ਤੁਹਾਡਾ ਪਤਾ ਨਹੀਂ ਆ ਹਨਾ, ਕਿਉਂਕਿ ਤੁਸੀਂ ਸਾਰੇ ਜਾਣਿਆਂ ਨੇ ਸਾਡੇ ਤੋਂ ਪਹਿਲਾਂ ਬਣਾਈਆਂ ਹੀ ਹੁੰਦੀਆਂ ਵਾ। ਤੇ ਚਲੋ ਜੇ ਸਾਡੇ ਵਾਸਤੇ ਨਵੀਂ ਆ ਤੇ ਫਿਰ ਇਸ ਨਵੀਂ ਰੈਸਪੀ ਦਾ ਨਾਂ ਦੱਸੋ ਕੀ ਆਂਦੇ ਆ। ਨਾਂ ਵੀ ਸਾਨੂੰ ਆਪੇ ਰੱਖਣਾ ਪੈਣਾ, ਸਾਨੂੰ ਪਤਾ ਤੇ ਹੈ ਨਹੀਂ ਹੈਂ।
ਅੱਜ ਅਸੀਂ ਬਣਾਉਣ ਲੱਗੇ ਆ।
ਤੇ ਤੇ ਇੱਧਰ ਆ ਜੀ ਬੰਦ ਗੋਭੀ ਤੇ ਇੱਧਰ ਚਣਿਆਂ ਦੀ ਦਾਲ ਤੇ ਪਿਆਜ਼। ਤੇ ਇਹ ਰੈਸਪੀ ਦਾ ਨਾਮ ਭਾਰਾ ਤੁਹਾਨੂੰ ਮੰਮੀ ਜੀ ਦੱਸਣਗੇ ਕੀ ਨਾਮ ਆ।
ਇਹ ਰੈਸਪੀ ਦਾ ਨਾਮ ਹੈਗਾ ਵਾ ਪੱਤਾ ਗੋਭੀ ਤੇ ਚਣਿਆਂ ਦੀ ਦਾਲ।
ਹਾਂਜੀ।
ਤੇ ਇਹ ਮੈਂ ਤਾਂ ਲੱਗੀ ਆ ਬਣਾਉਣ ਵੀ ਇਹ ਖਾਂਦੇ ਨਹੀਂ ਦਾਲ, ਤੇ ਇਦਾਂ ਖਾ ਲੈਣੀ ਇਹਨਾਂ ਨੇ।
ਹਾਂਜੀ।
ਤੇ ਮੈਂ ਮੇਰਾ ਵੀ ਦਿਲ ਕਰਨ ਡਿਆ ਵੀ ਕੋਈ ਕਰਾਰੀ ਜਿਹੀ ਚੀਜ਼ ਖਾਵਾਂ, ਤੇ ਦਵਾਈਆਂ ਖਾ ਖਾ ਕੇ ਨਾ ਹੋਰ ਤਰ੍ਹਾਂ ਦਾ ਹੋਇਆ ਮਨ।
ਹਾਂਜੀ।
ਤੇ ਇਹਦੇ ਵਿੱਚ ਮਿਰਚ ਮੁਰਚ ਪਾ ਕੇ ਤੇ ਤੇ ਵਧੀਆ ਤਰੀਕੇ ਨਾਲ ਬਣਾਵਾਂਗੇ।
ਤੇ ਇਹ ਬਣਨੀ ਸੁੱਕੀ ਆ ਹਨਾ?
ਤੇ ਹਾਂ, ਸੁੱਕੀ ਬਣਾਵਾਂਗੇ।
ਜਿੱਦਾਂ ਅਸੀਂ ਦਾਲ ਬਣਾਉਂਦੇ ਆ ਨਾ ਚਣਿਆਂ ਦੀ, ਉਹ ਚੀਜ਼ ਨਹੀਂ ਬਣਾਉਣੀ, ਬਣਾਉਣੀ ਦਾਲ ਹੀ ਆ ਪਰ ਸੁੱਕੀ ਸਬਜ਼ੀ ਵਾਂਗੂ।
ਜਿੱਦਾਂ ਜਿੱਦਾਂ ਪੱਤਾ ਗੋਭੀ ਅਸੀਂ ਬਣਾਈ ਦੀ ਹੈ ਨਾ, ਵਿੱਚ ਜਿੱਦਾਂ ਹਰੇ ਮਟਰ ਪਾਈ ਦੇ, ਉਹ ਅਸੀਂ ਦਾਲ ਪਾ ਲਈ ਵਿੱਚ।
ਹਾਂਜੀ, ਤੇ ਬਾਕੀ ਕੋਈ ਗੱਲ ਨਹੀਂ, ਦੇਖਦੇ ਰਹੋ ਪੂਰਾ ਵਲੋਗ ਵੇਖੋ ਤੇ ਤੁਹਾਨੂੰ ਦੱਸ ਦਿੰਨੇ ਆ ਇਹ ਸਬਜ਼ੀ ਬਣਨੀ ਆ ਇੱਕ ਇਹਦੀ, ਤੇ ਕਿਵੇਂ ਬਣਾਉਣੀ ਆ ਉਹ ਮੰਮੀ ਜੀ ਦੱਸਣਗੇ, ਠੀਕ ਆ।
ਤੇ ਬਣੀ ਹਾਂ। ਤੇ
ਅੱਛਾ, ਤੇ ਹੁਣ ਸਭ ਤੋਂ ਪਹਿਲਾਂ ਕੀ ਕਰਾਂਗੇ?
ਸਭ ਤੋਂ ਪਹਿਲਾਂ ਪਾਉਣੀ ਆ ਅਦਰਕ ਤੇ ਲਸਣ ਦੀ ਪੇਸਟ।
ਅੱਛਾ, ਤੇਲ ਪਾਤਾ?
ਹਾਂ, ਪੇਸਟ ਪਾਤਾ।
ਠੀਕ ਆ ਜੀ,
ਮੈਂ ਚੱਲ ਥੋੜਾ ਜਿਹਾ ਗਰਮ ਹੋ ਜੇ ਤੇ ਫਿਰ ਆਹ ਪਾਉਣੇ ਆ।
ਠੀਕ ਆ ਜੀ। ਅੱਛਾ, ਹੁਣ ਸਭ ਤੋਂ ਪਹਿਲਾਂ ਪਾਉਣਗੇ ਜੀ ਅਦਰਕ ਤੇ ਲਸਣ ਦਾ ਪੇਸਟ।
ਹਾਂ।
ਤੇ ਤੇਲ ਗਰਮ ਹੋਣ ਡਿਆ ਵਾ ਤੇ ਇੱਧਰਲੀ ਸਾਈਡ ਤੇ ਅਮਨ। ਹਾਂਜੀ ਭੈਣ ਜੀ।
ਮੈਂ ਡਿਊਟੀ ਲੱਗੀ ਆ ਜਿਹੜੀ ਲੱਗਦੀ ਹੁੰਦੀ ਆ।
ਆ ਟਮਾਟਰ ਕੱਟਣ ਤੇ ਹਨਾ।
ਟਮਾਟਰ ਕੱਟਣ ਤੇ ਬੀ ਇਹਦੇ ਮੈਂ ਕੱਢ ਲਏ ਆ ਸਾਰੇ।
ਹਾਂ, ਤੇ ਇੱਧਰ ਅਮਨ ਡਈ ਆ ਜੀ ਟਮਾਟਰ ਕੱਟਣ ਤੇ ਇੱਧਰ ਮੰਮੀ ਜੀ ਬਣਾਉਣਗੇ।
ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ, ਹਨਾ,
ਲਓ ਜੀ, ਮੇਨ ਇਨਗਰੀਡੀਅੰਟਸ ਜੀਰਾ।
ਜੀਰਾ। ਤੇ ਜੀਰਾ ਸਾਡਾ ਹੋ ਗਿਆ ਵਾ, ਤੇ ਨਾਲ ਹੀ ਪਾਵਾਂਗੇ ਆ ਅਦਰਕ ਤੇ ਲਸਣ।
ਹਾਂਜੀ, ਲਓ ਜੀ, ਅਦਰਕ ਤੇ ਲਸਣ ਦਾ ਪੇਸਟ ਵੀ ਪਾ ਦਿੱਤਾ ਵਾ ਜੀ, ਠੀਕ ਆ। ਤੇ
ਤੇ ਜੇ ਥੋੜਾ ਜਿਹਾ ਹੋਊਗਾ ਨਾ, ਲਸਣ ਤੇ ਅਦਰਕ ਹੋ ਗਿਆ, ਤੇ ਨਾਲ ਹੀ ਅਸੀਂ ਪਾ ਦੇਣੇ ਪਿਆਜ਼।
ਲਓ ਜੀ, ਪਿਆਜ਼ ਵੀ ਪਾ ਦਿੱਤੇ ਜੀ। ਤੇ ਕਹਿੰਦੇ ਆ ਮੰਮੀ ਜੀ ਕਿ ਟੇਸਟ ਬਹੁਤ ਹੀ ਬਣਦੀ ਆ ਇਸ ਤਰੀਕੇ ਨਾਲ ਦਾਲ, ਦਾਲ ਦੀ ਸਬਜ਼ੀ, ਦਾਲ ਦੀ ਸੁੱਕੀ ਸਬਜ਼ੀ ਕਹਿ ਸਕਦੇ ਹਨਾ।
ਹਾਂ
ਤੇ ਮੈਂ ਕਿਹਾ ਚਲੋ ਠੀਕ ਆ, ਫਿਰ ਗੱਲਾਂ ਬਾਤਾਂ ਹੀ ਕਰਨ ਡੇ ਸੀ ਤੇ ਮੈਂ ਕਿਹਾ ਬਣਾ ਲਓ ਫਿਰ, ਨਾਲੇ ਖਾ ਕੇ ਵੇਖ ਲੈਂਦੇ ਆ ਕਿਵੇਂ ਦੀ ਬਣਦੀ, ਨਾਲੇ ਆਪਣੇ ਭੈਣ ਭਰਾਵਾਂ ਨੂੰ ਦੱਸ ਦਿੰਨੇ ਆ ਹਨਾ।
ਹਾਂ,
ਜਿਨ੍ਹਾਂ ਨੇ ਟਰਾਈ ਕੀਤੀ ਠੀਕ ਆ, ਜਿਨ੍ਹਾਂ ਨੇ ਨਹੀਂ ਕੀਤੀ ਉਹ ਜ਼ਰੂਰ ਕਰਕੇ ਤੇ ਸਾਨੂੰ ਵੀ ਕਮੈਂਟ ਕਰਕੇ ਆਪਣੀ ਰਾਏ ਦਿਓ। ਤੇ ਆਪਾਂ ਤੇ ਲੱਗੇ ਆ ਜੀ ਟਰਾਈ ਕਰਨ ਕਰਨ ਦੇ।
ਜਿੰਨਾ ਨਹੀਂ ਨਾ ਕੀਤੀ ਉਹ ਵੀ ਫਟਾਫਟ ਬਣਾ ਲਿਓ, ਭਾਵੇਂ ਕੱਲ ਬਣਾ ਲਿਓ, ਹੁਣ ਤਾਂ ਹਨੇਰਾ ਹੋ ਗਿਆ।
ਹਾਂਜੀ, ਤੇ ਦੇਖਦੇ ਆ ਜੀ ਕਿਵੇਂ ਦੀ ਸਬਜ਼ੀ ਬਣਦੀ ਆ।
ਤੇ ਜਦੋਂ ਥੋੜਾ ਜਿਹਾ ਸਾਡਾ ਪਿਆਜ਼ ਪੱਕ ਜਾਊਗਾ ਨਾ, ਤੇ ਇਸ ਤੋਂ ਬਾਅਦ ਟਮਾਟਰ ਪਾ ਦਾਂਗੇ, ਹਨਾ।
ਹਾਂਜੀ, ਠੀਕ ਆ ਜੀ, ਠੀਕ ਆ।
ਤੇ ਟਮਾਟਰ ਤੋਂ ਬਾਅਦ ਫਿਰ ਤੁਹਾਨੂੰ ਦੱਸਦੀ ਅੱਗੇ ਕੀ ਪੈਣਾ।
ਪਿਆਜ਼ ਤੇ ਹੋ ਗਿਆ ਵਾ ਤੇ ਹੁਣ ਅੱਗੇ
ਇਸ ਤੋਂ ਬਾਅਦ ਪਾਉਂਦੇ ਆ ਥੋੜਾ ਜਿਹਾ ਨਮਕ।
ਤੇ ਨਮਕ ਪਾਤਾ ਤੇ ਨਾਲ ਹੀ ਟਮਾਟਰ ਪਾ ਦੇਣੇ।
ਚਲੋ ਜੀ, ਹੁਣ ਇਹਨਾਂ ਨੂੰ ਭੁੰਨਾਂਗੇ ਹਨਾ।
ਇਹਨਾਂ ਨੂੰ ਥੋੜਾ ਜਿਹਾ ਪੱਕਣ ਦੇਵਾਂਗੇ ਨਾ, ਤੇ ਫੇਰ ਅੱਗੇ ਪਾਉਂਦੇ ਆ।
ਠੀਕ ਆ ਜੀ। ਫੇਰ ਅੱਗੇ ਪਾਉਂਦੇ ਆ ਜੀ ਸਬਜ਼ੀਆਂ, ਕਿਹੜੀ ਕਿਹੜੀ ਪਾਉਂਦੇ ਆ ਮੰਮੀ ਜੀ ਉਹ ਵੀ ਤੁਹਾਨੂੰ ਨਾਲ ਦੀ ਨਾਲ ਹੀ ਦੱਸਦੇ ਆ, ਬਣੇ ਰਹੋ ਵਲੋਗ ਦੇ ਨਾਲ। ਤੇ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਹੋਣ ਵਾਲੀ ਆ ਜਿੱਥੇ ਤੱਕ ਮੈਨੂੰ ਲੱਗਣ ਡਿਆ ਵਾ, ਦਾਲ ਦੀ ਸੁੱਕੀ ਸਬਜ਼ੀ।
ਆ ਟਮਾਟਰ ਜਿਹੜਾ ਮਿੰਟੋ ਮਿੰਟ ਹੋਇਆ ਨਾ, ਮੈਂ ਲੂਣ ਤਾਂ ਹੀ ਨਾਲ ਪਾਤਾ ਵਾ ਕਿ ਮਿੰਟੋ ਮਿੰਟ ਟਮਾਟਰ ਹੋ ਜੇ, ਹਾਂ ਮਸਾਲਾ ਬਣ ਜੇ ਸਾਡਾ।
ਤੇ ਹਾਂਜੀ, ਠੀਕ ਆ ਜੀ, ਠੀਕ ਆ। ਤੇ ਜਦੋਂ ਇਹ ਮਸਾਲਾ, ਹਾਂਜੀ, ਜਦੋਂ ਭੁੱਜ ਜਾਂਦਾ ਵਾ ਸਾਰਾ ਮਸਾਲਾ, ਫਿਰ ਉਸ ਤੋਂ ਬਾਅਦ ਜਿਹੜੀਆਂ ਵਾ ਇਹ ਸਾਰੀਆਂ ਚੀਜ਼ਾਂ ਪਾਉਣੀਆਂ ਹਨਾ, ਫਿਰ ਉਹ ਵੀ ਤੁਹਾਨੂੰ ਦੱਸਦੇ ਆ।
ਟਮਾਟਰ ਹੋ ਜੇ ਕਹਿਣ ਡਈ। ਹਾਂ, ਲਓ ਜੀ, ਮਸਾਲਾ ਸਾਡਾ ਹੋ ਗਿਆ ਵਾ, ਟਮਾਟਰ ਪੂਰਾ ਪੱਕ ਚੁੱਕਿਆ ਹਨਾ।
ਹਾਂਜੀ,
ਤੇ ਇਹਦੇ ਵਿੱਚ ਪਾਉਣੇ ਹਰੀ ਮਿਰਚ, ਤਿੰਨ ਹੀ ਹਰੀਆਂ ਮਿਰਚਾਂ ਲਈਆਂ ਸੀ ਤੇ ਉਹੀ ਪਾਤੀਆਂ।
ਤੇ ਜੇ ਤੁਸੀਂ ਚਾਹੋ ਤੇ ਰੈੱਡ ਚਿੱਲੀ ਪਾਊਡਰ ਵੀ ਪਾ ਸਕਦੇ ਹਨਾ ਮੰਮੀ ਜੀ, ਤੇ ਹਰੀ ਵੀ ਮਿਰਚ ਵੀ ਪਾ ਸਕਦੇ ਹੋ ਤੁਹਾਡੀ ਇੱਛਾ ਦੇ ਮੁਤਾਬਿਕ।
ਹਾਂ, ਅਸੀਂ ਹਰੀ ਪਾ ਲਈ ਆ ਤੇ ਅਸੀਂ ਹੁਣ ਉਹ ਨਹੀਂ ਪਾਉਣੀ। ਤੇ ਹੁਣ ਪਾਵਾਂਗੇ ਅਸੀਂ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ, ਹਾਂ ਨਮਕ ਪਾਇਆ ਸੀ, ਥੋੜਾ ਪਾਵਾਂਗੇ ਹੋਰ ਹਲਦੀ ਪਾਵਾਂਗੇ ਤੇ ਥੋੜਾ ਜਿਹਾ ਨਮਕ ਪਾਵਾਂਗੇ ਤੇ ਗਰਮ ਮਸਾਲਾ ਤੇ ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ।
ਨਮਕ ਪਾਇਆ ਜੀ ਨਾ ਪਹਿਲਾਂ? ਠੀਕ ਹੈ ਜੀ। ਚਲੋ ਜੀ, ਮਸਾਲੇ ਵੀ ਐਡ ਕਰ ਦਿੱਤੇ ਆ ਜੀ, ਦੇਖ ਸਕਦੇ ਹੋ ਤੁਸੀਂ।
ਤੇ ਮਸਾਲੇ ਸਾਡੇ ਹੁਣ ਭੁੱਜ ਗਏ ਆ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਚਣਿਆਂ ਦੀ ਦਾਲ।
ਅੱਛਾ, ਹੁਣ ਦਾਲ ਦੀ ਵਾਰੀ ਪਹਿਲਾਂ।
ਹਾਂ,
ਲਓ ਜੀ, ਇਸ ਦਾਲ ਨੂੰ ਦੱਸਿਆ ਨਹੀਂ ਅਸੀਂ ਤੁਹਾਨੂੰ, ਭਿਉਂ ਕੇ ਰੱਖੀ ਸੀ ਹਨਾ ਮੰਮੀ ਜੀ
ਇਹ ਮੈਂ ਦੋ ਘੰਟੇ ਹੋ ਗਏ ਭਿਉਂ ਕੇ ਰੱਖੀ।
ਦੋ ਘੰਟੇ ਤੋਂ।
ਹਾਂ
ਤੇ ਜੇ ਤੁਸੀਂ ਉਸੇ ਵੇਲੇ ਬਣਾਉਣੀ ਆ ਤੇ ਤੁਸੀਂ ਸ਼ਾਇਦ ਉਬਾਲ ਵੀ ਸਕਦੇ ਹੋ, ਇਹਨੂੰ ਉਬਾਲ ਵੀ ਸਕਦੇ ਹਨਾ ਮੰਮੀ ਜੀ,
ਹਾਂ, ਤੇ ਜਾਂ ਰਾਤ ਨੂੰ ਵੀ ਤੁਸੀਂ ਭਿਉਂ ਸਕਦੇ ਆ।
ਉਹ ਸਭ ਤੋਂ ਵਧੀਆ ਹਨਾ, ਕਿਉਂਕਿ ਫਿਰ ਕੱਚੀ ਕੱਚੀ ਨਾ ਨਾ ਲੱਗੇ।
ਹਾਂ, ਪਰ ਜਿਹੜੀ ਬਾਲੀ ਦਾਲ ਹੁੰਦੀ ਹੈ ਨਾ, ਉਹ ਫਿਰ ਵਿੱਚ ਹੀ ਪੱਕ ਜਾਂਦੀ ਹੈ ਤੇ ਫਿਰ ਗਲ ਜਾਣੀ ਜ਼ਿਆਦਾ ਤੜਕਾ ਲਾਇਆ, ਤੇ ਇਹਨੂੰ ਭਿਉਂ ਕੇ ਰੱਖਣੀ ਚਾਹੀਦੀ ਆ।
ਹਾਂਜੀ, ਹਾਂ ਬਿਲਕੁਲ ਬਿਲਕੁਲ। ਆ ਫਿਰ ਕੱਚੀ ਕੱਚੀ ਜ਼ਿਆਦਾ ਨਾ ਹੋ ਜਾਂਦੀ ਆ।
ਹਾਂ, ਤੇ ਦਾਲ ਜਦੋਂ ਸਾਡੀ ਪੱਕੂਗੀ ਨਾ ਥੋੜੀ ਬਹੁਤੀ, ਤੇ ਫਿਰ ਅਸੀਂ ਪਾਉਣੀ ਵਿੱਚ ਪੱਤਾ ਗੋਭੀ।
ਹਾਂਜੀ, ਅੱਛਾ, ਫੇਰ ਪੱਤੇ ਗੋਭੀ ਦੀ ਵਾਰੀ ਆਉਣੀ ਆ।
ਹਾਂ,
ਲਓ ਜੀ।
ਉਦਾਂ ਤੇ ਵੈਸੇ ਦਾਲ ਸਾਡੀ ਜਿਹੜੀ ਆ ਮਤਲਬ ਅੱਧੀ ਪੱਕੀ ਤੇ ਹੋ ਹੀ ਜਾਂਦੀ ਜਦੋਂ ਭੇਈਏ ਤੇ ਹੁਣ ਥੋੜੀ।
ਹਾਂਜੀ ਹਾਂਜੀ, ਉਹੀ ਪੰਜ ਸੱਤ ਮਿੰਟ, ਪੰਜ ਸੱਤ ਮਿੰਟ ਰੱਖਾਂਗੇ ਜੀ ਇਹਨੂੰ।
ਹਾਂ,
ਹੁਣ ਕਹਿਣਾ ਸਾਰਿਆਂ ਨੇ ਕਹਿਣਾ ਬਣਾਉਣ ਬਬਲੂ ਦੀ ਮੰਮੀ ਡਏ ਆ ਤੇ ਪਤਾ ਬਬਲੂ ਨੂੰ ਆ।
ਪੰਜਾਂ ਸੱਤਾਂ ਮਿੰਟਾਂ 'ਚ ਹੋ ਜਾਣੀ ਆ ਤੇ ਅਸੀਂ ਇਹਨੂੰ ਢੱਕ ਦਾਂਗੇ ਤੇ ਢੱਕਣ ਦੇ ਨਾਲ ਜਿਹੜੀ ਛੇਤੀ ਹੋਣੀ ਆ ਹਨਾ।
ਹਾਂਜੀ ਹਾਂਜੀ, ਇਹ ਵੀ ਗੱਲ ਹੈਗੀ। ਢੱਕਣ ਦੇ ਨਾਲ ਇਹ ਆ ਕਿ ਭਾਫ ਜਿਹੜੀ ਆ ਉਹ ਬਾਹਰ ਨਾ ਨਿਕਲੂਗੀ ਅੰਦਰੇ ਹਨਾ।
ਹਾਂ, ਤੇ ਏਦਾਂ ਹੀ ਢੱਕ ਦਾਂਗੇ।
ਤੇ ਠੀਕ ਆ ਜੀ, ਹੁਣ ਕਰਦੇ ਆ ਜੀ ਵੇਟ ਜਦੋਂ ਤੱਕ ਦਾਲ ਅੱਧੀ ਭੁੰਨੀ ਹੁੰਦੀ ਆ ਹਨਾ, ਉਸ ਤੋਂ ਬਾਅਦ ਫਿਰ ਵਾਰੀ ਆਉਣੀ ਆ ਜੀ ਪੱਤੇ ਗੋਭੀ ਦੀ।
ਹਾਂ, ਤੇ ਕੋਹ ਦਾ ਕੋਹ ਬਾਅਦ ਵਿੱਚ ਉਹਦੇ ਨਾਲ ਵੀ ਥੋੜੀ ਬਹੁਤੀ ਹੋਣੀ ਹੈ ਨਾ, ਤੇ ਕੋਹ ਉਹਦੇ ਨਾਲ ਕਰ ਲੈਂਦੇ ਹਨਾ।
ਤੇ ਹਾਂਜੀ ਹਾਂਜੀ, ਠੀਕ ਆ ਜੀ।
ਤੇ ਮੈਂ ਬਾਅਦ ਚ ਪਾਉਣੀ ਪੱਤਾ ਗੋਭੀ।
ਤੇ ਵੇਖਦੇ ਆ ਹੋ ਗਈ ਹੈ।
ਲਓ ਜੀ,
ਕਲਰ ਤੇ ਬੜਾ ਵਧੀਆ ਆਇਆ ਹਨਾ।
ਹਾਂਜੀ, ਦੇਖ ਸਕਦੇ ਹੋ ਜੀ ਤੁਸੀਂ।
ਤੇ ਇਹਦੇ ਚ ਨਾ ਥੋੜਾ ਥੋੜਾ ਪਾਣੀ ਪਾ ਕੇ ਨਾ ਅਸੀਂ ਭੁੰਨ ਲਾਂਗੇ ਥੋੜਾ ਥੋੜਾ।
ਅੱਛਾ,
ਜਿਹੜੀ ਦਾਲ ਸਾਡੀ ਥੋੜੀ ਬਹੁਤੀ ਪੱਕ ਜੇ ਤੇ ਥੋੜੀ ਬਹੁਤੀ ਜਿਹੜੀ ਪੱਤਾ ਗੋਭੀ ਨਾਲ ਪੱਕ ਜਾਣੀ ਆ।
ਹਾਂਜੀ,
ਤੇ ਗੈਸ ਅਸੀਂ ਘੱਟ ਹੀ ਰੱਖਾਂਗੇ ਕਿਉਂਕਿ ਮੱਠੇ ਮੱਠੇ ਸੇਕ ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ, ਹਨਾ।
ਇਹ ਵੀ ਗੱਲ ਹੈਗੀ। ਹਾਂਜੀ,
ਤੇ ਜਿਹੜੀ ਸਬਜ਼ੀ ਸਾਡੀ ਤਾਂ ਨਾਲ ਵੀ ਨਹੀਂ ਲੱਗਦੀ।
ਬਿਲਕੁਲ। ਤੇ ਹੁਣ ਇਹਨੂੰ ਮੱਠਾ ਮੱਠਾ ਪਾਣੀ ਪਾ ਕੇ ਤੇ ਕਿੰਨਾ ਚਿਰ ਜਿਹੜਾ ਵਾ ਕਰਨਾ ਇਹਨੂੰ?
ਅਸੀਂ ਓਨਾ ਚਿਰ ਇਹਨੂੰ ਪਕਾਉਣਾ ਵਾ ਜਿੰਨਾ ਚਿਰ ਇਹਦਾ ਤੇਲ ਨਹੀਂ ਨਾ ਛੱਡਦੀ, ਤੇ ਫਿਰ ਅਸੀਂ ਬਾਅਦ ਵਿੱਚ ਪਾਵਾਂਗੇ ਪੱਤਾ ਗੋਭੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ।
ਤੇ ਮੱਠੇ ਮੱਠੇ ਸੇਕ ਤੇ ਤੁਸੀਂ ਵੀ ਰਹਿੰਦੇ ਤੇ ਬਹੁਤ ਵਧੀਆ ਸਬਜ਼ੀ ਬਣਨੀ।
ਦਾਲ ਜਿਹੜੀ ਆ ਪੂਰੀ ਗਲਣੀ ਚਾਹੀਦੀ ਆ ਹਨਾ, ਤਾਂ ਹੀ ਸਵਾਦ ਲੱਗਣੀ ਆ।
ਹਾਂ, ਤੇ ਥੋੜੀ ਬਹੁਤੀ ਇਹਦੇ ਨਾਲ ਹੀ ਹੋ ਜਾਣੀ ਹੈ ਨਾ, ਜਦੋਂ ਇਹਨੇ ਰਿੱਝਣਾ ਤੇ ਨਾਲ ਦਾਲ ਵੀ ਰਿੱਝ ਜਾਣੀ ਆ, ਤੇ ਫਿਰ ਇੱਕੋ ਜਿਹੀ ਹੋ ਜਾਣੀ ਆ ਤਾਂ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂ
ਹੁਣ ਕਰਦੇ ਆ ਵੇਟ, ਫਿਰ ਤੁਹਾਨੂੰ ਨੈਕਸਟ ਸਟੈਪ ਤੇ ਤੁਹਾਨੂੰ ਵੀ ਦੱਸਦੇ ਕਿਵੇਂ ਕਰਨਾ। ਲਓ ਜੀ, ਹੋ ਚੁੱਕੇ ਆ ਪੰਜ ਤੋਂ ਸੱਤ ਮਿੰਟ ਤੇ ਹੁਣ ਚੈੱਕ ਕਰਦੇ ਆ। ਹਾਂਜੀ, ਦੱਸੋ ਸਾਡੇ ਦਰਸ਼ਕਾਂ ਨੂੰ।
ਹਾਂ, ਤੇਲ ਹੁਣ ਛੱਡਤਾ ਨਾ ਦਾਲ ਨੇ, ਤੇ ਹੁਣ ਅਸੀਂ ਪਾਉਣੇ ਇਹ ਚ ਪੱਤਾ ਗੋਭੀ।
ਹਾਂਜੀ, ਪਹਿਲਾਂ ਨਾਲੋਂ ਵੇਲੋ ਐ ਮਿਕਸ ਵੀ ਹੋ ਗਈ ਪੂਰੀ ਤਰ੍ਹਾਂ।
ਹਾਂ, ਤੇ ਇਹਦੇ ਵਿੱਚ ਪਾਉਣੇ ਹੁਣ ਪੱਤਾ ਗੋਭੀ।
ਲਓ ਜੀ, ਹੁਣ ਪੈ ਗਈ ਹੈ ਜੀ ਪੱਤਾ ਗੋਭੀ।
ਤੇ ਪਾਣੀ ਵਿੱਚ ਮਾਸਾ ਨਹੀਂ ਪਾਉਣਾ, ਤੇ ਪਹਿਲੋਂ ਜਿਹੜਾ ਥੋੜਾ ਥੋੜਾ ਪਾ ਕੇ ਦਾਲ ਭੁੰਨੀ ਉਹੋ ਹੀ ਪਾਇਆ ਬਸ।
ਠੀਕ ਆ ਜੀ। ਹੁਣ ਪੱਤਾ ਗੋਭੀ ਜਿਹੜੀ ਆ ਇਹ ਵਿੱਚ ਮਿਕਸ ਹੋਊਗੀ ਹਨਾ।
ਤੇ ਹਾਂ, ਹੁਣ ਏਦਾਂ ਕਰਾਂਗੇ ਮਿਕਸ ਹੌਲੀ ਹੌਲੀ ਇਹਨੂੰ।
ਹਾਂਜੀ, ਬਾਕੀ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗਣ ਡਈ ਆ, ਤੇ ਖਾਣ 'ਚ ਵੀ ਪੂਰੀ ਸਵਾਦ ਹੋਣੀ ਆ ਜਿੱਥੇ ਤੱਕ ਮੈਨੂੰ ਲੱਗਣ ਡਿਆ ਵਾ। ਬਾਕੀ ਤੁਸੀਂ ਜਿਹੜੇ ਭੈਣ ਭਰਾਵਾਂ ਨੇ ਬਣਾਈ ਆ ਸਾਨੂੰ ਕਮੈਂਟ ਕਰਕੇ ਦੱਸਿਓ, ਜੇ ਨਹੀਂ ਬਣਾਈ ਤੇ ਰੈਸਪੀ ਤੁਹਾਨੂੰ ਆਪਾਂ ਦੱਸ ਦਿੱਤੀ ਆ, ਤੁਸੀਂ ਜ਼ਰੂਰ ਟਰਾਈ ਕਰਿਓ ਘਰੇ, ਠੀਕ ਆ। ਤੇ ਟਰਾਈ ਕਰਕੇ ਫਿਰ ਸਾਨੂੰ ਵੀ ਦੱਸਿਓ ਵੀ ਜਿੰਨਾ ਜਿੰਨਾ ਨੇ ਟਰਾਈ ਕੀਤੀ। ਤੇ ਆਪਾਂ ਤੇ ਅੱਜ ਟਰਾਈ ਕਰ ਲੈਣ ਲੱਗੇ ਆ, ਠੀਕ ਆ, ਤੁਹਾਡੇ ਸਾਹਮਣੇ।
ਤੇ
ਤੇ ਬਾਕੀ ਕੋਈ ਗੱਲ ਨਹੀਂ, ਤੁਹਾਨੂੰ ਇਹਦਾ ਟੇਸਟ ਜਿਹੜਾ ਕਿਵੇਂ ਦਾ ਆਉਣਾ ਵਾ ਉਹ ਵੀ ਤੁਹਾਨੂੰ ਪੂਰਾ ਦੱਸਾਂਗੇ। ਤੇ ਬਸ ਬਣ ਲੈਣ ਦਿਓ ਥੋੜੀ ਜਿਹੀ ਛੇਤੀ। ਹੁਣ ਮੰਮੀ ਜੀ ਕਿੰਨਾ ਕੁ ਟਾਈਮ ਲੱਗਣਾ ਇਹਨੂੰ? ਹੁਣ ਤੇ ਬਸ ਬਣਨੀ ਆ ਹਨਾ,
ਹੁਣ ਬਸ ਪੱਤਾ ਗੋਭੀ ਹੋ ਗਈ, ਪੰਦਰਾਂ ਕੁ ਮਿੰਟ ਲੱਗ ਹੀ ਜਾਣੇ ਆ।
ਦਸ ਪੰਦਰਾਂ ਮਿੰਟ।
ਹਾਂ,
ਚਲੋ ਕੋਈ ਗੱਲ ਨਹੀਂ, ਦਸ ਪੰਦਰਾਂ ਮਿੰਟ ਵੇਟ ਕਰ ਲੈਨੇ ਆ ਜੀ।
ਤੇ ਢੱਕ ਦਾਂਗੇ ਨਾ ਤੇ ਫਿਰ ਮਿੰਟੋ ਮਿੰਟ ਬਣ ਜਾਊਗੀ।
ਤੇ ਹੁਣ ਕਰਦੇ। ਹਾਂਜੀ, ਇਹ ਵੀ ਕੱਢ ਦੋ ਬਾਹਰ ਹਨਾ ਪ੍ਰੋਪਰ ਜਿਹੜਾ ਉਹਨੂੰ।
ਹੂੰ ਤੇ ਜਿਹੜਾ ਸੇਕ ਵਾ ਉਹ ਅਸੀਂ ਥੋੜਾ ਘੱਟ ਹੀ ਰੱਖਾਂਗੇ, ਬਹੁਤਾ ਤੇਜ਼ ਨਹੀਂ ਰੱਖਣਾ, ਹਨਾ।
ਠੀਕ ਆ ਜੀ, ਕਿਉਂਕਿ ਦਾਲ ਪਹਿਲਾਂ ਵੀ ਗਲੀ ਆ ਨਾ ਹਨਾ।
ਹਾਂ, ਤੇ ਚਲੋ ਫਿਰ ਦੱਸਦੇ ਆ ਤੁਹਾਨੂੰ ਜਦੋਂ ਸਬਜ਼ੀ ਬਣ ਜਾਂਦੀ ਸਾਡੀ।
ਬਸ ਥੋੜਾ ਚਿਰ ਹੀ ਆ ਜੀ ਲੱਗਣਾ ਹੁਣ, ਉਸ ਤੋਂ ਬਾਅਦ ਸਬਜ਼ੀ ਬਣ ਜਾਣੀ ਆ ਤੇ ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਦੀ ਆ, ਇਹਦਾ ਟੇਸਟ ਕਰਕੇ ਵੀ ਦੱਸਦੇ ਆ, ਠੀਕ ਆ।
ਫਿਰ ਬਬਲੂ ਟੇਸਟ ਕਰਕੇ ਦੱਸੂਗਾ ਵੀ ਕਿੱਦਾਂ ਦੀ ਬਣੀ ਆ।
ਹਾਂ ਹਾਂਜੀ ਹਾਂਜੀ, ਤੇ ਤੁਸੀਂ ਬਣੇ ਰਹੋ ਸਾਡੇ ਵਲੋਗ ਦੇ ਨਾਲ, ਤੁਹਾਨੂੰ ਨਹੀਂ ਵੇਟ ਕਰਨੀ ਪੈਣੀ, ਤੁਹਾਨੂੰ ਤੇ ਨਾਲ ਹੀ ਆਪਾਂ ਕਲਿੱਪ ਜਿਹੜਾ ਵਾ ਉਹ ਦਿਖਾ ਦੇਣਾ ਵਾ। ਤੇ ਵੇਟ ਅਸੀਂ ਕਰਾਂਗੇ ਜੀ, ਮਿਲਦੇ ਆ ਤੁਹਾਨੂੰ ਅਗਲੇ ਕਲਿੱਪ ਦੇ ਨਾਲ। ਲਓ ਜੀ, ਬਣ ਗਈ ਆਪਣੀ ਸਬਜ਼ੀ ਪ੍ਰੋਪਰ।
ਸਬਜ਼ੀ ਹੋ ਗਈ ਸਾਡੀ ਤਿਆਰ।
ਤੇ ਇੱਧਰ ਤੁਹਾਨੂੰ ਵਿਖਾ ਦਈਏ ਫਿਰ। ਲਓ, ਹੋਈ ਕਿ ਨਹੀਂ ਮਿਕਸ?
ਕਲਰ ਕਿੰਨਾ ਸੋਹਣਾ ਆਇਆ ਨਾ ਸਬਜ਼ੀ ਦਾ।
ਉਹ ਤੇ ਲੱਭਣ ਹੀ ਨਹੀਂ ਡਈ ਬੰਦ ਗੋਭੀ, ਹੈਨਾ?
ਹਾਂ, ਕਿਉਂ ਦਾਲ ਵੀ ਸਾਡੀ ਓਨੀ ਸੀ ਤੇ ਬੰਦ ਗੋਭੀ ਵੀ ਸਾਡੀ ਓਨੀ ਇੱਕੋ ਜਿਹੀ ਸੀ।
ਤੇ ਮੰਨੋ ਚਾਹੇ ਨਾ ਮੰਨੋ, ਖੁਸ਼ਬੂ ਇੰਨੀ ਸੋਹਣੀ ਆਉਂਦੀ ਹੈ ਨਾ ਜਿਹੜੀ ਕਹਿਣ ਦੀ ਗੱਲ ਨਹੀਂ ਆ। ਤੇ ਹੁਣ ਤੁਹਾਨੂੰ ਟੇਸਟ ਕਰਕੇ ਵਿਖਾਉਣੀ ਆ, ਠੀਕ ਆ, ਵੀ ਕਿਵੇਂ ਦਾ ਲੱਗਾ, ਕਿਵੇਂ ਦਾ ਹੁੰਦਾ ਟੇਸਟ। ਤੇ ਫਿਰ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਠੀਕ ਆ? ਤੇ ਟਰਾਈ ਕਰਕੇ ਫਿਰ ਸਾਨੂੰ ਸੋਹਣੇ ਸੋਹਣੇ ਕਮੈਂਟ ਜਿਹੜੇ ਆ ਆਪਣੇ ਇਸ ਵਲੋਗ ਦੇ ਨੀਚੇ ਕਰ ਦਿਓ, ਠੀਕ ਆ? ਲਓ, ਅੱਜ ਮੈਂ ਇਸ ਤਰੀ ਇਦਾਂ ਹੀ ਕਰੂੰਗਾ ਜੀ ਟੇਸਟ, ਠੀਕ ਆ? ਤੇ ਲਓ ਜੀ, ਇਹ ਕਰਦੇ ਆ ਟੇਸਟ। ਤੇ ਤੁਸੀਂ ਮੰਮੀ ਜੀ ਕਰ ਲਓ, ਮੈਂ ਆਨਾ ਥੋੜੀ ਜੀ।
ਨਹੀਂ, ਤੂੰ ਖਾ ਕੇ ਖਾ ਨਾ ਤੇ ਇਹ ਦੱਸ ਹੁਣ ਸਵਾਦ ਬਣੀ ਆ?
ਬੜੀ ਸਵਾਦ ਬਣੀ,
ਲੂਣ ਮਿਰਚ ਸਭ ਕੁਝ ਸਹੀ ਆ?
ਸਾਰਾ ਕੁਝ ਠੀਕ ਹੈ ਜੀ, ਸੱਚੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ ਤੇ ਜਿਹੜੀ ਕਹਿਣ ਦੀ ਗੱਲ ਨਹੀਂ। ਹੁਣ ਤੁਸੀਂ ਸਾਰੇ ਜਾਣੇ ਨਾ, ਗਰਮ ਬੜੀ, ਹੁਣ ਤੁਸੀਂ ਸਾਰੇ ਜਾਣੇ ਜ਼ਰੂਰ ਟਰਾਈ ਕਰਿਓ, ਠੀਕ ਆ? ਤੇ ਮੈਂ ਤੇ ਟਰਾਈ ਕਰ ਲਈ ਆ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ, ਬਹੁਤ ਹੀ ਜ਼ਿਆਦਾ ਸਵਾਦ ਆ। ਜਿਹੜੇ ਚਣਿਆਂ ਦੀ ਦਾਲ ਨਹੀਂ ਨਾ ਖਾਂਦੇ ਹੈਗੇ ਵੈਸੇ, ਉਹ ਇਸ ਤਰੀਕੇ ਨਾਲ ਆਪਣੇ ਘਰੇ ਜ਼ਰੂਰ ਟਰਾਈ ਕਰਿਓ, ਆਪਣੇ ਬੱਚਿਆਂ ਨੂੰ ਖਵਾ ਕੇ, ਬਣਾ ਕੇ ਖਵਾਇਓ।
ਹੂੰ
ਨਾ ਖਾਣਗੇ ਮੇਰਾ ਨਾਮ ਹਟਾ ਦਿਓ, ਠੀਕ ਆ? ਫਿਰ ਮੇਰਾ ਨਾਂ ਸੋਚ ਲਾਂਗੇ ਕੀ ਰੱਖਣਾ ਜਿਹੜਾ ਨਾਂ ਖਾਊ। ਤੇ
ਚਲੋ ਜੇ ਜੇ ਆ ਤੁਹਾਨੂੰ ਵਲੋਗ ਵਧੀਆ ਲੱਗਾ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ।
ਹਾਂਜੀ,
ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਬਣੀ ਹੈ ਸਬਜ਼ੀ ਸਾਡੀ।
ਤੇ ਫਿਰ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਿਓ, ਸਾਨੂੰ ਪਤਾ ਲੱਗ ਜਾਊਗਾ, ਠੀਕ ਆ, ਵੀ ਤੁਸੀਂ ਟਰਾਈ ਕੀਤੀ ਸੀ ਤੇ ਬਣਾ ਕੇ ਘਰੇ ਵੇਖੀ, ਠੀਕ ਆ? ਤੇ ਠੀਕ ਆ ਜੀ, ਫਿਰ ਮਿਲਦੇ ਆ ਕਿਸੇ ਅਗਲੇ ਵਲੋਗ ਦੇ ਵਿੱਚ, ਠੀਕ ਆ? ਫਿਰ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ। ਹੁਣ ਤੁਸੀਂ ਸਾਰੇ ਜਾਣੇ ਟਰਾਈ ਕਰੋ ਤੇ ਫਿਰ ਸਾਨੂੰ ਸੋਹਣੇ ਸੋਹਣੇ ਕਮੈਂਟ ਕਰਕੇ ਤੇ ਦੱਸਿਓ। ਬਾਏ ਬਾਏ ਜੀ ਸਾਰਿਆਂ ਨੂੰ।